ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੁਖਪੁਰਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ ਤੇ ਇੱਕ ਮੱਝ ਤੋਕੜ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਜੀ ਦਾ ਨੰਬਰ ਲਾਵਾਂਗੇ ਭਰਾ ਆਪਾਂ ਸਕਰੀਨ ਤੇ। ਜਿਹੜਾ ਆਪਣਾ ਨੰਬਰ ਬੋਲਿਆ ਉਹ ਆਪਣਾ ਐਡ ਦੀ ਖਾਤਰ ਬੋਲਿਆ, ਜੇ ਕਿਸੇ ਨੇ ਐਡ ਕਰਵਾਉਣੀ ਆ ਤਾਂ ਨੰਬਰ ਬੋਲਿਆ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਲੀਲਾ ਸਿੰਘ ਜੀ।
ਪਿੰਡ?
ਸੁਖਪੁਰਾ ਮੌੜ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਹਾਂਜੀ, ਮੈਂ ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ ਦਿੱਲੀ।
ਇਹ ਵੈੜ ਥੱਲੇ ਜੀ ਤੇ ਦੁੱਧ ਹੈਗਾ 9 ਕਿਲੋ।
ਹਾਂਜੀ।
ਆਪਾਂ 10-10 ਕਰਕੇ ਲਿਆ ਮੰਨ ਲਾ। ਉਹ 10-10 ਕਹਿੰਦੇ ਸੀ, ਆਪਾਂ 9 ਕਿਲੋ ਡੱਬੇ ਨਾਲ ਮਿਣ ਕੇ ਲਿਆ, ਲੀਟਰ ਲੈ ਕੇ ਗਏ ਨਾਲ।
ਠੀਕ ਹੈ ਜੀ। ਠੀਕ, ਹਾਂਜੀ।
ਮਿਣ ਕੇ ਲਿਆਂਦੀ ਆ।
ਹਾਂਜੀ।
9 ਲੀਟਰ, 4.5 ਕਿਲੋ ਡੰਗ ਦਾ।
ਠੀਕ ਹੈ ਜੀ।
ਅਗਲਾ 10-11 ਕਹਿੰਦਾ ਸੀ।
ਹਾਂਜੀ।
ਤੇ ਇਹਨੂੰ 22-23 ਦਿਨ ਹੋ ਗਏ ਟੀਕਾ ਭਰੇ ਨੂੰ ਇਹਦੇ।
ਠੀਕ ਹੈ ਜੀ।
ਹਾਂ, ਤੇ ਆਪਾਂ ਵੀ ਆਪਾਂ ਤਾਂ ਖਾਲੀ ਕਰਕੇ ਦਿੰਦੇ ਆ ਹਨਾ, ਦੱਸਣਾ ਜ਼ਰੂਰੀ ਆਪਾਂ ਨੂੰ ਜਿਵੇਂ ਅਗਲੇ ਨੇ ਦੱਸਿਆ।
ਤੋਰ ਦੋ ਭਰਾ ਨਾਲ। ਹਾਂਜੀ। ਹਾਂਜੀ।
ਤੇ ਦੁੱਧ ਭਾਵੇਂ ਪੰਜ ਡੰਗ ਚੋਲੇ ਅਗਲਾ, ਫੋਨ ਤੇ ਚੋਲੇ, ਘਰੇ ਆ ਕੇ ਚੋਲੇ, ਆਪਣੀ ਜ਼ਿੰਮੇਵਾਰੀ ਹੋਊ ਫੁੱਲ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ,
ਰੇਟ ਭਰਾ ਇਹਦਾ?
ਪਰ ਰੇਟ ਦਾ ਜਾਇਜ਼ ਆ ਵੇਚਣ ਵਾਲਾ 26,000 ਰੁਪਿਆ।
ਹਾਂਜੀ। 26,000।
ਹਾਂ,
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਤੋਰਾ ਤਾਰਾ ਫੁੱਲ।
ਸਭ ਕੋਈ ਇਹਦਾ ਜੇ ਦੋਨੇ ਇਕੱਠੀਆਂ ਲੈ ਲੂ ਤਾਂ 50 ਦੀਆਂ ਦੇ ਦਾਂਗੇ।
ਠੀਕ ਹੈ ਜੀ, ਠੀਕ।
ਹਾਂ, ਦੁੱਧ ਮੈਂ ਕਿਹਾ ਭਾਵੇਂ ਚਾਰ ਡੰਗ ਚੋਲੇ ਜੀ ਤੇ, ਦੋ ਡੰਗ ਨਹੀਂ, ਚਾਰ ਡੰਗ ਚੋਵੇ ਫੇਰ ਆਪਾਂ ਨੂੰ ਸਾਈ ਦੇਵੇ।
ਲੋ ਭਰਾ ਚਾਹੇ ਦੋ ਡੰਗ ਚੋ ਕੇ ਲੈ ਜੀ ਅਗਲਾ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤੇ ਦੁੱਧ 8.5 ਕਿਲੋ ਵੀ ਨਿਕਲੇਗਾ, ਲੈ ਕੇ ਨਾ ਜਾਵੇ, ਆਪਦੀ ਸਾਈ ਮੜਵਾ ਲੇ।
ਠੀਕ ਹੈ ਜੀ।
ਹਾਂ, ਇਹ ਵੀ ਇਹ ਕੋਲਾ ਇਹਦੇ ਉਹ ਮਨ ਕਿ 1.5 ਮਹੀਨੇ ਗੱਭਣ ਕਿਹਾ ਸੀ ਉਹਨੇ, ਅਸੀਂ ਚੈੱਕ ਵੀ ਕਰਾਈ, ਡਾਕਟਰ ਕਹਿੰਦੇ 10 ਦਿਨਾਂ ਨੂੰ ਕਲੀਅਰ ਚੈੱਕ ਆਊ, ਹਜੇ ਚੈੱਕ ਨਹੀਂ ਆਉਂਦੀ।
ਹਾਂਜੀ, ਦੂਜੀ ਦੀ ਦੱਸੋ ਜੀ ਜਾਣਕਾਰੀ। ਹਾਂਜੀ। ਹਾਂਜੀ। ਠੀਕ ਹੈ ਜੀ।
ਆਪਾਂ ਫੰਡਰ ਕਰਕੇ ਲਈ ਆ, ਫੰਡਰ ਕਰਕੇ ਦਿੰਨੇ ਆ।
ਠੀਕ ਹੈ ਜੀ।
ਇਹਦਾ ਮੁੱਲ ਵੀ 26,000 ਆ, ਦੁੱਧ ਇਹਦੇ ਥੱਲੇ ਵੀ 9 ਕਿਲੋ ਆ।
ਹਾਂਜੀ।
ਉਹਨਾਂ ਨੇ 10-11 ਕਿਹਾ ਜੀ, ਆਪਾਂ 9 ਤੋਲ ਕੇ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੁੱਲ ਦੋਨਾਂ ਦਾ 26 26 ਆ, ਜੇ ਇਕੱਠੀਆਂ ਲੈ ਲੂ ਤਾਂ 50 ਦੀਆਂ ਵੀ ਦੇ ਦਾਂਗੇ।
ਤੋਰ ਦੋ ਭਰਾ ਮਾੜਾ ਜਿਹਾ। ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ,
ਲੋ ਭਰਾ
ਫਿਰ ਉਹਦਾ ਮਾਣ ਤਾਨ ਕਰਦੇ ਆ ਇਕੱਠੀਆਂ ਚ, ਚੋਲੇ ਭਾਵੇਂ ਚਾਰ ਡੰਗ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਪਿੰਡ ਦਾ? ਠੀਕ ਹੈ ਜੀ। ਪਿੰਡ ਸੁਖਪੁਰਾ।
ਅਸੀਂ ਕਰਾ ਲਈ ਡਾਕਟਰ ਤੋਂ ਚੈੱਕ, ਉਹ ਕਹਿੰਦਾ ਯਾਰ ਹਜੇ 10 ਦਿਨਾਂ ਨੂੰ ਕਲੀਅਰ ਚੈੱਕ ਜਾਊ, ਵੀ ਹਜੇ ਉਹ ਨਹੀਂ ਕਰਦੇ।
ਹਾਂਜੀ। ਠੀਕ ਹੈ ਜੀ। ਲਓ ਜੀ ਚੈੱਕ ਕਰ ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ।
ਇਹ ਪਹਿਲਾ ਸੂਆ ਵਹਿੜਾ, ਉਹ ਦੂਜਾ ਸੂਆ ਵਹਿੜਾ।
ਹਾਂਜੀ। ਠੀਕ ਹੈ ਜੀ।
ਹਾਂ ਹਾਂ, ਮੈਂ ਕਿਹਾ ਜੇ ਪੈਰ ਵੀ ਚੱਕ ਗਈ, ਬਿਨਾਂ ਨਿਆਣੇ ਤੋਂ ਬਹਿ ਜੇ ਭਾਵੇਂ, ਫੇਰ ਵੀ ਨਾ ਲੈ ਕੇ ਜਾਵੇ, ਪੈਰ ਚੱਕ ਕੇ ਪਾਸੇ ਵੀ ਕਰਤਾ ਜੇ।
ਲਓ ਜੀ ਕੱਦ ਵੱਡ ਸੁੱਖ ਨਾਲ ਕਰਮਾਂ ਵਾਲਾ ਦਾ ਪੂਰਾ। ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ ਦੋ ਬਾਈ ਕੋਲ ਗਾਵਾਂ।
ਹਾਂ, ਹੱਲਣਾ ਹੁੱਲਣਾ ਤਾਂ ਦੂਰ ਦੀ ਗੱਲ ਆ, ਜਮਾਂ ਐ ਜਿੱਧਰ ਹੀ ਮਰਜ਼ੀ ਬਹਿ ਜਾ ਕਰਮਾਂ ਥੱਲੇ।
ਠੀਕ ਹੈ ਜੀ। ਠੀਕ ਹੈ ਜੀ।
ਆ ਵੀ ਆਈ ਆ,
ਠੀਕ ਹੈ ਜੀ।
ਭਾਵੇਂ ਥਣ ਫੜ ਕੇ ਮਗਰ ਦੀ ਚੋਲਾ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਹਾਂ, ਮੱਝ ਦੀ ਦੱਸੋ ਜੀ ਹੁਣ ਜਾਣਕਾਰੀ।
ਮੱਝ ਇਹ ਚੈੱਕ ਪਾਸ ਆ, 6-7 ਲੀਟਰ ਦੁੱਧ ਹੈ ਇਸ ਲਈ ਆਹ ਕੱਟਾ, ਤੇ ਦੁੱਧ ਇਹ 7 ਲੀਟਰ ਹੈਗਾ।
ਹਾਂਜੀ। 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 ਕਿੰਨੇ ਟਾਈਮ ਦੀ ਚੈੱਕ ਪਾਸ ਹੈ ਜੀ?
3 ਮਹੀਨੇ ਦੀ ਚੈੱਕ ਪਾਸ।
ਆਪਣੀ ਕਰਾਈ ਵੀ ਅਗਲਾ ਕਰਾ ਸਕਦਾ।
ਆਪਣੀ ਕਰਾਈ ਦੀ ਆ, ਅਗਲਾ ਤਸੱਲੀ ਕਰਕੇ ਲੈ ਜਾਵੇ।
ਤੇ ਰੇਟ ਭਰਾ?
ਤੇ ਹੁਣ ਇਹ ਚੋਈ ਵੀ ਆ, ਤੜਕੇ ਦਾ ਟਾਈਮ ਆ, ਚੋਈਆਂ ਮੈਂ ਸਾਰੀਆਂ।
ਹਾਂਜੀ ਹਾਂਜੀ ਹਾਂਜੀ
ਤੋਏ ਦਾ ਹਿਸਾਬ ਅਗਲਾ ਆਈਡੀਆ ਲਾ ਲੇ।
ਹਾਂਜੀ,
ਦੁੱਧ 6-7 ਕਿਲੋ ਤੋਲ ਕੇ ਲੈ ਜੇ, ਚਾਰ ਡੰਗ ਚੋ ਕੇ।
ਠੀਕ ਹੈ। ਤੇ ਰੇਟ ਭਰਾ?
ਰੇਟ ਇਹਦਾ 75,000 ਰੁਪਏ ਵੇਚਣ ਵਾਲਾ।
ਤੇ ਬੱਚਾ ਕੀ ਹੈ ਜੀ ਮਗਰ?
ਆਹ ਬੱਚਾ ਇਹਦਾ ਕੱਟਾ।
ਕੱਟਾ।
ਹਾਂ
ਲੋ ਭਰਾ, ਕੱਟਾ ਮਗਰ। ਤੋਰ ਦੋ ਭਰਾ। ਤੋਕੜ ਗੱਬਣ ਮੱਝ ਵਿਕਾਊ ਬਾਈ ਕੋਲ ਭਰਾ, ਦੇਖ ਸਕਦੇ ਹੋ।
ਹਾਂ
ਰੇਟ ਬਾਈ ਨੇ 75,000 ਮੰਗਿਆ।
ਹਾਂ,
ਠੀਕ ਹੈ ਜੀ। ਲਓ ਜੀ, ਹੁਣ ਬਾਈ ਕਹਿੰਦਾ ਚੋਈਆਂ ਵੀ ਆ, ਸਵੇਰ ਦਾ ਟਾਈਮ ਆ। ਲਓ ਜੀ।
ਤਾਂ ਮੈਂ ਚਾਰ ਡੰਗ ਚੋ ਕੇ ਲੈ ਜੀਤੇ।
ਹਾਂਜੀ,
ਆਪਾਂ ਨੂੰ ਐ ਨਹੀਂ ਜਿੰਨਾ ਆਪਾਂ ਦੁੱਧ ਕਿਹਾ, ਆਪਾਂ ਨੂੰ ਅਗਲਿਆਂ 10 ਵਾਰ 11 11 ਕਿਹਾ ਜੀ, ਆਪਾਂ 9 9 ਹੀ ਕਿਹਾ।
ਠੀਕ ਹੈ ਜੀ।
ਕਿਉਂ ਕਿਹਾ? ਅਗਲਾ ਕੱਲ ਨੂੰ ਲਾਂਭਾ ਨਾ ਦੇਵੇ, ਪਰ ਇੱਥੇ ਤਸੱਲੀ ਕਰਕੇ ਲੈ ਜਾਵੇ ਅਗਲਾ ਪੂਰੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਭਾਵੇਂ ਚੈੱਕ ਦਾ ਡਾਕਟਰ ਸਜਾਵੇ ਆਪਦਾ ਕਰਾ ਲੇ, ਗਾਈਆਂ ਵੀ ਮੈਂ ਵੀ ਚੋਲੇ ਚਾਰ ਡੰਗ ਫੇਰ ਲੈ ਕੇ ਜਾਵੇ।
ਚੈੱਕ ਤੇ ਤਸੱਲੀ ਕਰਕੇ ਅਗਲਾ ਲੈ ਜਾ ਸਕਦਾ। ਠੀਕ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਨੂੰ ਕੋਈ ਐ ਨਹੀਂ ਵੀ ਆਪਾਂ ਮੁੱਕਰ ਜਾਂਗੇ, ਆਪਣਾ ਸੌਦਾ ਕਰ ਲਿਆ।
ਲਓ ਜੀ, ਚੈੱਕ ਕਰ ਸਕਦੇ, ਢਿੱਲਾ ਢੁੱਲਾ ਬਹੁਤ ਆ ਲੇਵੇ ਚ, ਕੰਮ ਵਾਲੀ ਦੇ, ਠੀਕ ਹੈ।
ਹਾਂ, ਹੁਣ ਇਹ ਬਾਕੀ ਚੋਈ ਵੀ ਆ ਜਿੱਤੇ।
ਠੀਕ ਹੈ ਜੀ,
ਹਾਂ, ਬਾਕੀ ਬਿਨਾਂ ਸੇਵਾ ਦੇ ਘਰੋਂ ਆਈ ਵੀ ਆ, ਵਾਧੂ ਦੁੱਧ ਤਾਂ ਹੋਰ ਵੀ ਹੈ।
ਠੀਕ ਹੈ ਜੀ। ਲੋ ਭਰਾ, ਬਾਈ ਕਹਿੰਦਾ ਆਪਦੀ ਚੈੱਕ ਕਰਕੇ ਤਸੱਲੀ ਕਰਾ ਕੇ ਲੈ ਕੇ ਜਾਓ।
ਉਹਨਾਂ ਨੇ ਦੁੱਧ 8 ਕਿਲੋ ਕਿਹਾ ਜੀ, ਆਪਾਂ 6 ਹੀ ਕਹਿੰਦੇ ਆ, ਮੰਨ ਲਾ 6 ਤੇ 7 ਦੇ ਵਿਚਾਲੇ।
ਠੀਕ ਹੈ ਜੀ, ਠੀਕ, ਠੀਕ ਹੈ ਜੀ। ਬੱਚਾ ਵੀ ਮਗਰ ਕੱਟਾ ਜੀ।
ਆਹ ਕੱਟਾ। ਹਾਂ, ਇਹ ਪਹਿਲਾਂ ਵੱਛੀ ਆ ਤੇ ਇਹਦੇ ਵੀ ਉਹ ਕਹਿੰਦੇ 20-22 ਦਿਨ ਹੋ ਗਏ ਟੀਕਾ ਭਰਾਏ ਨੂੰ।
ਹਾਂਜੀ, ਦੱਸੋ ਗਾਂ ਦੀ ਜਾਣਕਾਰੀ। ਹਾਂਜੀ ਹਾਂਜੀ,
ਕਹਿੰਦੇ ਸੀ ਦੇਖ ਆਪਾਂ ਫੰਡਰ ਕਰਕੇ ਲਈ ਆ, ਫੰਡਰ ਕਰਕੇ ਦੇਵਾਂਗੇ, ਅਗਲੇ ਦੇ ਕਰਮ ਅੱਗੇ।
ਠੀਕ ਹੈ ਜੀ। ਹਾਂਜੀ ਹਾਂਜੀ
ਤੇ ਇਹਦੇ ਥੱਲੇ 7 ਲੀਟਰ ਦੁੱਧ ਆ, 70 ਰੁਪਏ ਦੁੱਧ ਬਣਦਾ।
ਹਾਂਜੀ, ਠੀਕ ਹੈ ਜੀ,
ਮੈਂ ਇਹਨੂੰ ਮਾਰ ਪਾਉਂਦਾ, ਫੈਂਟ ਲਵਾ ਕੇ ਲੈ ਜੇ।
ਠੀਕ ਹੈ ਜੀ।
ਦੇਖੋ 6 ਦਾ 12 ਹੋ ਗਿਆ ਮੰਨ ਲਾ, 7 ਦਾ 14 ਹੋ ਗਿਆ, 6 ਵੀ ਲਾ ਲਾ 12 ਕਿਲੋ ਹੋ ਗਿਆ।
ਠੀਕ, ਹਾਂਜੀ, ਠੀਕ ਹੈ ਜੀ। ਤੋਰ ਦੋ ਭਰਾ। ਲਓ ਜੀ,
7 ਕਿਲੋ ਦੁੱਗਣੇ ਪੈਸੇ ਹੋ ਗਏ।
ਠੀਕ ਹੈ ਜੀ। ਤੇ ਰੇਟ ਭਰਾ ਇਹਦਾ?
ਬਸ ਇਹਦਾ ਵੇਚਣ ਜ਼ਿਆਦਾ ਰੇਟ ਹੀ ਹੈ ਜੀ ਤੇ 23,000 ਦੀ ਦੇ ਦਿਆਂਗੇ।
ਹਾਂਜੀ,
ਬਸ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜੂ ਤੇਰੇ ਕਹੇ।
30,000 ਦੇ ਦੋਗੇ? ਠੀਕ ਹੈ ਜੀ।
ਹਾਂ,
ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਲੇਵਾ। ਠੀਕ ਹੈ ਜੀ।
ਬਾਕੀ ਜਿਹਦੇ ਸਾਰੇ ਪਸ਼ੂਆਂ ਚੋਂ ਜੇ ਕੋਈ ਹੱਲ ਚੱਲ ਗਈ, ਬਾਲਟੀ ਧਰ ਕੇ ਪੈਰ ਵੀ ਚੱਕ ਕੇ ਤਾਂ ਵੀ ਲੈ ਕੇ ਜਾਵੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ
ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਤਿੰਨ ਗਾਵਾਂ ਤੇ ਇੱਕ ਤੋਕੜ ਗੱਭਣ ਮੱਝ। ਠੀਕ ਆ। ਬਾਈ ਕਹਿੰਦਾ ਟੀਕੇ ਭਰਾਏ ਵੇ ਆਪਣੀਆਂ ਗਾਵਾਂ ਦੇ, ਪਰ ਉਹ ਚੈੱਕ 'ਚ ਨਹੀਂ ਆਉਂਦੀ ਹਲੇ, ਹਨਾ। ਜਿਹੜੀ ਗੱਲ ਹੈਗੀ ਆ, ਬਾਈ ਕਹਿੰਦਾ ਆਪਾਂ ਖਾਲੀ ਕਰਕੇ ਦੇਵਾਂਗੇ। ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ। ਠੀਕ ਹੈ ਜੀ।
ਹਾਂ, ਦੁੱਧ ਦੀ ਤਸੱਲੀ ਕਰਕੇ ਜਾਓ ਆਪਦੀ।
ਹਾਂਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.